ਮੇਰੀ ਗੱਲ ਸੁਣ ਪ੍ਰਿਆ, ਅੱਜ ਤੁਹਾਨੂੰ ਬਸ ਇੰਨਾ ਕੀ ਹੋਮਵਰਕ ਮਿਲਿਆ ਹੋਇਆ ਵਾ?
ਹਾਂਜੀ ਮੈਮ, ਇੰਨਾ ਕੁ ਮਿਲਿਆ।
ਅੱਛਾ, ਤੇ ਇਸ਼ੂ ਤੈਨੂੰ ਵੀ ਇਹੋ ਹੀ ਮਿਲਿਆ ਵਾ?
Yes ma'am.
ਤੇ ਮੇਰੀ ਗੱਲ ਸੁਣੋ, ਆ ਨਾ ਮੈਂ ਤੁਹਾਨੂੰ ਸਾਰੀ ਇਹਦੀ ਕੀ ਕਹਿੰਦੇ ਆ ਐਗਜ਼ਾਮਪਲ ਦੇ ਦਿੱਤੀ ਆ। ਆ ਜਿਸ ਤਰ੍ਹਾਂ ਜਿਸ ਤਰ੍ਹਾਂ ਮੈਂ ਦਿੱਤੀ ਆ ਨਾ ਐਗਜ਼ੈਕਟ ਉਸ ਤਰ੍ਹਾਂ ਹੀ ਸਾਰਾ ਤੁਸੀਂ ਸਮਝ ਕੇ ਨਾ ਲਿਖ ਲਓ। ਜੇ ਕੁਛ ਤੁਹਾਨੂੰ ਸਮਝ ਨਹੀਂ ਆਈ ਤੇ ਤੁਸੀਂ ਮੈਨੂੰ ਪੁੱਛ ਲਿਓ, ਠੀਕ ਆ?
ਹੂੰ। ਹਾਂਜੀ।
ਹਾਂ ਸਾਹਿਲ,
ਮੈਂ ਕੋਈ ਗੱਲ ਕਰਨੀ ਸੀ ਤੁਹਾਡੇ ਨਾਲ।
ਗੱਲ ਕਰਨੀ ਆ? ਚਲੋ ਬਾਊ ਜਾਓ, ਹਲੋ ਤੁਸੀਂ ਆਪਣੀ ਕਰਕੇ ਨਾ ਫਟਾਫਟ ਮੈਨੂੰ ਦਿਖਾ ਦਿਓ, ਠੀਕ ਆ?
ਹਾਂਜੀ।
ਹਾਂ ਦੱਸ ਕੀ ਹੋਇਆ? ਮੂੰਹ ਜਿਹਾ ਕੋਈ ਲਟਕਾਇਆ ਹੀ ਹੋਇਆ, ਕੀ ਆ?
ਉਹ ਦੀਦੀ, ਮੈਂ ਨਾ ਬੜਾ ਟੈਨਸ਼ਨ ਵਿੱਚ ਆ।
ਤੈਨੂੰ ਕਾਹਦੀ ਟੈਨਸ਼ਨ ਆ? ਨਾ ਤੇਰੇ ਬੱਚੇ ਰੋਂਦੇ ਆ, ਨਾ ਤੇਰੀ ਜਨਾਨੀ ਆ, ਟੈਨਸ਼ਨ ਕਾਹਦੀ ਤੈਨੂੰ?
ਉਹ ਮੈਨੂੰ ਇਹ ਹੈਗਾ ਵਾ ਮੈਂ ਕੋਈ ਕੰਮ ਕਾਰ ਕਰਾਂ। ਕਿੰਨੀ ਕੁ ਦੇਰ ਮੈਂ ਵਿਹਲਾ ਰਹੂੰਗਾ?
ਕੰਮ ਕਾਰ ਕਰਾਂ ਤੇ ਤੈਨੂੰ ਕਿਹੜਾ ਕੰਮ ਕਾਰ ਨਹੀਂ ਕੋਈ ਆਂਦਾ, ਜਾਂ ਤੈਨੂੰ ਕਿਹੜਾ ਕਿਸੇ ਕੰਮ ਕਾਰ ਦੀ ਕਮੀ ਹੈਗੀ ਆ? ਇੰਨੇ ਕੰਮ ਹੈਗੇ ਆ, ਜਿਹੜਾ ਮਰਜ਼ੀ ਕਰ ਲਾ।
ਉਹ ਮੈਂ ਨਾ ਜੋਬ ਨਹੀਂ ਕਰਨਾ ਚਾਹੁੰਦਾ, ਮੈਂ ਆਪਣਾ ਬਿਜ਼ਨਸ ਕਰਨਾ ਚਾਹੁੰਦਾ ਵਾਂ।
ਤੇ ਤੈਨੂੰ ਬਹੁ ਬਿਜ਼ਨਸ ਦੀ ਵੀ ਤੇ ਮੈਂ ਆਪਸ਼ਨ ਦਿੱਤੀ ਸੀਗੀ, ਤੈਨੂੰ ਮੈਂ ਕਿਹਾ ਸੀਗਾ ਕਿ ਉਹ ਰੈਸਟੋਰੈਂਟ ਖੋਲ੍ਹ ਲਾ।
ਉਹ ਤੁਸੀਂ ਆਪਸ਼ਨ ਦਿੱਤੀ ਸੀ ਨਾ।
ਹਾਂ।
ਉਹ ਮੇਰਾ ਯਾਰ ਦੋਸਤ ਹੈਗਾ ਵਾ, ਉਹਦਾ ਆਪਣਾ ਹੀ ਰੈਸਟੋਰੈਂਟ ਆ ਅਤੇ ਮੈਂ ਉਹਦੇ ਕੋਲ ਸਲਾਹ ਲਿੱਤੀ ਸੀ ਅਤੇ ਉਹਨੇ ਤਾਂ ਮੈਨੂੰ ਡੀਮੋਟੀਵੇਟ ਹੀ ਕਰਤਾ ਵਾ।
ਹਾਂ। ਅੱਛਾ। ਹੂੰ। ਕੀ ਹੋਇਆ? ਕੀ ਕਹਿੰਦਾ ਉਹ?
ਉਹ ਕਹਿੰਦਾ ਹੁਣ ਥੋੜ੍ਹੀ ਰਹਿ ਗਈਆਂ ਕਮਾਈਆਂ, ਕਹਿੰਦਾ ਸਗੋਂ ਲਾਗਤ ਹੀ ਲੱਗਦੀ ਆ ਅਤੇ ਉਹੀ ਪੂਰੀ ਹੁੰਦੀ ਆ ਅਤੇ ਬਾਕੀ ਇੰਨਾ ਕੋਈ ਖਾਸ ਪ੍ਰੋਫਿਟ ਨਹੀਂ ਹੈਗਾ। ਕਹਿੰਦਾ ਮੈਂ ਵੀ ਥੋੜ੍ਹੀ ਦੇਰ ਤੱਕ ਨਾ ਆਪਣਾ ਰੈਸਟੋਰੈਂਟ ਬੰਦ ਕਰਕੇ ਨਾ ਬਾਹਰ ਹੀ ਚਲ ਜਾਣਾ ਵਾ। ਕਹਿੰਦਾ ਇੱਥੇ ਰਹਿ ਹੀ ਨਹੀਂ ਗਈ ਕਮਾਈ। ਅਤੇ ਫਿਰ ਮੈਂ ਸੋਚਣ ਡਿਆ ਵਾਂ ਕਿ ਇੱਕ ਤਾਂ ਆਪਾਂ ਨਵਾਂ ਸੈਟਅਪ ਕਰਨਾ ਵਾ ਅਤੇ ਉਹਨੂੰ ਇਸਟੈਬਲਿਸ਼ ਹੁੰਦੇ ਹੋਏ ਵੀ ਦੇਰ ਲੱਗ ਜਾਣੀ ਆ ਅਤੇ ਆਪਣਾ ਕੀ ਬਣੂਗਾ ਨਹੀਂ ਬਣੂਗਾ, ਕਰਾਂ ਨਾ ਕਰਾਂ, ਮੇਰਾ ਤਾਂ ਹੁਣ ਦਿਲ ਕਰਨ ਦਾ ਰਹਿਣ ਹੀ ਦੇਵਾਂ, ਐਵੇਂ ਰਿਸਕੀ ਆ।
ਜੇ ਇਤਨਾ ਹੀ ਸੋਚਣ ਲੱਗ ਪਏ ਨਾ, ਫਿਰ ਤੇ ਆਪਾਂ ਕੁਛ ਨਹੀਂ ਕਰ ਸਕਦੇ। ਫਿਰ ਤੇ ਅੰਬਾਨੀ ਵੀ ਸੋਚਦਾ ਮੈਂ ਕਿਉਂ ਰਿਲਾਇੰਸ ਸ਼ੁਰੂ ਕੀਤਾ। ਜਦੋਂ ਉਹਨੇ ਜੀਓ ਦੀ ਸਿੰਮ ਸ਼ੁਰੂ ਕੀਤੀ ਸੀ ਨਾ, ਪਹਿਲਾਂ ਉਹਨੇ ਸਾਰੇ ਫ੍ਰੀ 'ਚ ਵੰਡੇ ਸੀਗੇ, ਬਾਅਦ 'ਚ ਕਿਤੇ ਜਾ ਕੇ ਹੁਣ ਵੇਖ ਕਿੰਨੇ ਅਰਬਾਂ ਖਰਬਾਂ 'ਚ ਛਾਲਾਂ ਮਾਰਨ ਦੇ ਆ। ਇਤਨੇ ਹੀ ਆਪਾਂ ਲੋਕਾਂ ਪਿੱਛੇ ਲੱਗੀ ਗਏ, ਫਿਰ ਤੇ ਆਪਾਂ ਕੁਛ ਨਹੀਂ ਕਰ ਸਕਦੇ। ਤੇ ਜਿਹਨੂੰ ਜਿਹੜਾ ਦੂਜਾ ਕੰਮ ਦੱਸਿਆ ਸੀ, ਜਿਹੜਾ ਤੂੰ ਕਹਿੰਦਾ ਸੀਗਾ ਕਿ ਤੇਰੀ ਫਰੈਂਡ ਵੀ ਕਰਦੀ ਆ ਉਹ ਕੰਮ, ਉਹਦਾ ਕੀ ਬਣਿਆ?
ਉਹੀ ਕੋਸਮੈਟਿਕ ਦਾ ਕੰਮ,
ਹਾਂ।
ਉਹਦੇ ਵਿੱਚ ਵੀ ਉਹਨੇ ਮੈਨੂੰ ਡੀਮੋਟੀਵੇਟ ਹੀ ਕੀਤਾ ਵਾ।
ਤੇਰਾ ਕੋਈ ਵੀ ਫਰੈਂਡ ਚੱਜਦਾ ਕਿ ਸਾਰੇ ਡੀਮੋਟੀਵੇਟ ਕਰਨ ਵਾਲੇ ਹੀ ਆ ਤੈਨੂੰ?
ਦੀਦੀ, ਉਹ ਮੇਰੇ ਫਰੈਂਡਸ ਆ, ਉਹਨਾਂ ਨੇ ਮੈਨੂੰ ਸਹੀ ਸਲਾਹ ਦੇਣੀ ਆ, ਉਹਨਾਂ ਨੇ ਕੋਈ ਗਲਤ ਸਲਾਹ ਥੋੜ੍ਹੀ ਦੇਣੀ ਆ। ਉਹ ਤਾਂ ਮੈਨੂੰ ਕਹਿੰਦੀ ਸੀ ਕਿ ਪਹਿਲਾਂ ਕਮਾਈਆਂ ਹੁੰਦੀਆਂ ਸੀ ਕੰਮਾਂ ਵਿੱਚ, ਹੁਣ ਨਾ ਪ੍ਰੋਡਕਟ ਹੀ ਇੰਨੇ ਆ ਗਏ ਆ, ਆਪਣੇ ਕੋਲ ਉਹ ਹੀ ਨਹੀਂ ਪੂਰੇ ਹੁੰਦੇ ਅਤੇ ਉਹਦੇ ਵਾਸਤੇ ਨਾ ਹੈਵੀ ਆਪਾਂ ਨੂੰ ਪਿੱਛੇ ਬੈਕਅਪ ਚਾਹੀਦਾ ਵਾ।
ਅੱਛਾ। ਹੂੰ। ਸਾਹਿਲ ਬਹੂ, ਤੂੰ ਮੇਰੀ ਗੱਲ ਕਿਉਂ ਨਹੀਂ ਸਮਝਦਾ? ਜੇ ਇੰਨਾ ਹੀ ਹੈਵੀ ਬੈਕਅਪ, ਇੰਨਾ ਹੀ ਪ੍ਰੋਡਕਟ ਦਾ ਚਾਹੀਦਾ ਹੁੰਦਾ, ਤੇ ਫਿਰ ਉਹ ਕਿਉਂ ਕਰਨ ਦੀ ਹੈ ਕੰਮ? ਉਹ ਕਿਉਂ ਤੈਨੂੰ ਡੀਮੋਟੀਵੇਟ ਕਰਨ ਦੀ ਹੈ? ਗੱਲ ਬਸ ਪਤਾ ਕੀ ਆ, ਗੱਲ ਇਹ ਆ, ਕੋਈ ਵੀ ਨਾ ਨਹੀਂ ਚਾਹੁੰਦਾ ਦੂਜਾ ਬੰਦਾ, ਜਿੰਨਾ ਮਰਜ਼ੀ ਪੱਕਾ ਦੋਸਤ ਹੋਵੇ, ਕਿ ਆਹ ਮੁੰਡਾ ਮੇਰੇ ਤੋਂ ਅੱਗੇ ਲੰਘ ਜੇ ਜਾਂ ਆਹ ਕੁੜੀ ਮੇਰੇ ਤੋਂ ਅੱਗੇ ਲੰਘ ਜੇ, ਇਹ ਇੰਨਾ ਸਕਸੈਸ ਕਿਉਂ ਹੋ ਜੇ ਮੇਰੇ ਤੋਂ। ਲੋਕਾਂ ਦਾ ਤੇ ਕੰਮ ਆ ਸੜਨਾ। ਤੂੰ ਆਪਣਾ ਦਿਮਾਗ ਵੇਖ, ਤੂੰ ਆਪਣਾ ਵੇਖ, ਤੂੰ ਕੀ ਕਰਨਾ ਵਾ, ਤੂੰ ਕਿਸੇ ਦੇ ਪਿੱਛੇ ਨਾ ਲੱਗ। ਮੈਂ ਤੈਨੂੰ ਕਹਿੰਦੀ ਆ, ਜਿਹੜਾ ਤੂੰ ਕੰਮ ਸੋਚਿਆ ਵਾ ਨਾ, ਉਹ ਤੂੰ ਕਰ ਲਾ। ਸਾਰੇ ਜਾਣੇ ਤੇਰੀ ਹੈਲਪ ਕਰਨ ਨੂੰ ਤਿਆਰ ਤੇ ਹੈਗੇ ਆ।
ਪਰ ਉਹ ਮੈਨੂੰ ਗਲਤ ਸਲਾਹ ਕਿਉਂ ਦਊਗੀ? ਉਹ ਤਾਂ ਮੈਨੂੰ ਕਹਿੰਦੀ ਆ ਕਹਿੰਦੀ ਆ ਕੁਝ ਦੇਰ ਤੱਕ ਨਾ ਮੈਂ ਆਪਣਾ ਸਿਰਫ ਆਹ ਸਮਾਨ ਕੱਢ ਕੇ ਨਾ ਆਹ ਕੰਮ ਬੰਦ ਹੀ ਕਰ ਦੇਣਾ ਮੈਂ ਵੀ।
ਜੇ ਉਹਨੇ ਕੰਮ ਬੰਦ ਕਰਨਾ ਹੁੰਦਾ ਨਾ, ਤੇ ਬੜੀ ਦੇਰ ਦਾ ਕਰ ਦੇਣਾ ਸੀ। ਤੂੰ ਪਤਾ ਨਹੀਂ ਸਮਝਦਾਰ ਕਦੋਂ ਬਣਨਾ ਵਾ, ਕਦੋਂ ਇਹ ਲੋਕਾਂ ਦੇ ਪਿੱਛੇ ਮਗਰ ਲੱਗਣਾ ਤੂੰ ਛੱਡਣਾ ਵਾ ਤੇ ਆਪਣਾ ਦਿਮਾਗ ਯੂਜ਼ ਕਰਨਾ ਵਾ।
ਉਹ ਮੈਨੂੰ ਤਾਂ ਕੁਝ ਸਮਝ ਨਹੀਂ ਆਉਂਦੀ, ਮੈਂ ਕੀ ਕਰਾਂ ਕੀ ਨਾ ਕਰਾਂ, ਕਰਾਂ ਵੀ ਕਿ ਰਹਿਣ ਹੀ ਦੇਵਾਂ।
ਤੈਨੂੰ ਨਾ ਮੈਂ ਤੇ ਤੈਨੂੰ ਇੰਨਾ ਕੀ ਸਮਝਾ ਸਕਦੀ ਆ, ਮੇਰੇ ਤੇ ਮੈਨੂੰ ਆਪਣਾ ਕੰਮ ਕਰਨ ਦੇ, ਤੂੰ ਜੋ ਕਰਨਾ ਤੂੰ ਕਰੀ ਜਾ, ਤੂੰ ਜਾ, ਮੇਰੇ ਬੱਚੇ ਫੇਰ ਆ ਜਾਣੇ ਇੱਥੇ। ਕੋਈ ਹੱਲ ਨਹੀਂ ਇਹਦਾ, ਪਤਾ ਨਹੀਂ ਇਹਨੇ ਲੋਕਾਂ ਦੇ ਮਗਰ ਲੱਗਣਾ ਕਦੋਂ ਛੱਡਣਾ ਵਾ ਤੇ ਕਦੋਂ ਆਪਣਾ ਦਿਮਾਗ ਯੂਜ਼ ਕਰਨਾ ਵਾ।
ਹਾਂਜੀ ਹਾਂਜੀ ਭੈਣ ਜੀ। ਅੱਛਾ ਸੇਲ ਨਹੀਂ ਭੈਣ ਜੀ, ਮੈਂ ਨਹੀਂ ਜਾਣਾ। ਆਹ ਪੰਜਾਹ ਪਰਸੈਂਟ ਛੱਡ ਕੇ ਉਹਨਾਂ ਨੇ ਸੱਤਰ ਦੇਣੀ ਆ। ਉਹ ਨਹੀਂ ਭੈਣ ਜੀ, ਲਿਆ ਕੇ ਦਵਾਨਾਂ 'ਚ ਹੀ ਰੱਖਣੇ ਕੱਪੜੇ ਆ। ਫਿਰ ਭੈਣ ਜੀ ਡਿਜ਼ਾਈਨ ਪੁਰਾਣਾ ਹੋ ਜਾਂਦਾ, ਫਿਰ ਬੱਚੇ ਕਹਿੰਦੇ ਪਿਛਲੇ ਸਾਲ ਦੇ ਆ। ਨਾ, ਮੈਂ ਨਹੀਂ ਲੈ ਕੇ ਆਂਦੀ। ਹਾਂਜੀ, ਉਸ ਤਰ੍ਹਾਂ ਮੈਂ ਨਾਲ ਚੱਲ ਜਾਂਗੀ।
ਕਰ ਦੋ ਬੰਦ।
ਅ- ਅ- ਅੱਛਾ ਭੈਣ ਜੀ, ਮੈਂ ਤੁਹਾਨੂੰ ਦੋ ਮਿੰਟ ਬਾਅਦ ਚੋਂ ਕਰਦੀ ਫੋਨ। ਹਾਂਜੀ, ਹ- ਨਹੀਂ ਬਾਹਰੋਂ ਨਾ ਲੱਗਦਾ ਬੈਲ ਵੱਜੀ, ਮੈਂ ਵੇਖ ਕੇ ਆਈ ਰੱਖ। ਹਾਂਜੀ, ਤੈਨੂੰ ਕੀ ਗੱਲ ਆ? ਤੈਨੂੰ ਪਤਾ ਨਹੀਂ ਮੈਂ ਤੇਰੀ ਆਂਟੀ ਨਾਲ ਗੱਲ ਕਰਨ ਡਈ ਆ?
ਉਹ ਯਾਰ ਮੈਨੂੰ ਇੰਨੀ ਟੈਨਸ਼ਨ ਪਈ ਆ, ਤੁਹਾਨੂੰ ਇੱਥੇ ਫੋਨ ਤੇ ਸੇਲਾਂ ਦੀ ਗੱਲ ਕਰਨ ਦੀ ਪਈ ਆ।
ਤੈਨੂੰ ਤਾਂ ਬਾਰਾਂ ਮਹੀਨੇ ਟੈਨਸ਼ਨ ਪਈ ਰਹਿੰਦੀ। ਹੁਣ ਦੱਸ, ਤੈਨੂੰ ਟੈਨਸ਼ਨ ਹੈ ਕਾਹਦੀ ਆ?
ਹਾਂ
ਗੱਲ ਦੱਸੇਂਗਾ ਦੱਸੀ, ਗੱਲ ਕੀ ਆ, ਬੋਲ।
ਯਾਰ ਮੈਂ ਕੀ ਕਰਾਂ, ਮੈਂ ਕੋਈ ਕੰਮ ਕਾਰ ਕਰਾਂ ਨਾ ਕਰਾਂ?
ਕੀ ਕਰਾਂ? ਮੇਰੀ ਗੱਲ ਸੁਣ, ਕਿੰਨੇ ਕੰਮ ਤਾਂ ਤੈਨੂੰ ਦੱਸੇ ਆ, ਤੇ ਜਿਹੜਾ ਮਰਜ਼ੀ ਕਰ ਲੈ ਕੰਮ, ਐਵੇਂ ਹੀ ਕੰਮ ਦੇ।
ਉਹ ਮੈਂ ਜਿਹੜੀ ਬਾਹਰ ਫਾਈਲ ਲਾਈ ਸੀ, ਉਹ ਮੇਰਾ ਦਿਲ ਕਰਨ ਦਿਆ ਆਪਾਂ ਨਾ ਵਾਪਸ ਹੀ ਲੈ ਲਈਏ ਉਹਦੇ ਕੋਲ।
ਹਾਂ, ਦੁਰਫੜੇ ਮੂੰਹ ਤੇਰਾ, ਤੂੰ ਆਪ ਹੀ ਤੇ ਕਰਨਾ ਬਾਹਰ ਸਾਰਾ ਕੁਝ ਸੈੱਟ ਹੈ, ਚੱਲ ਜਾ ਆਪਣੇ ਯਾਰ ਕੋ।
ਮੈਨੂੰ ਤੇ ਕੁਝ ਨਹੀਂ। ਉਹ ਮੰਮੀ ਮੈਂ ਉਹਦੇ ਕੋਲ ਚੱਲ ਤੇ ਜਾਣਾ ਸੀ, ਪਰ ਨਾ ਮੈਨੂੰ ਰਾਤੀ ਉਹਦਾ ਫੋਨ ਆਇਆ ਤੇ ਉਹਦੀਆਂ ਗੱਲਾਂ ਸੁਣ ਕੇ ਮੈਨੂੰ ਲੱਗਦਾ ਮੈਨੂੰ ਨਹੀਂ ਜਾਣਾ ਚਾਹੀਦਾ।
ਕਿਉਂ, ਕੀ ਹੋਇਆ? ਤੂੰ ਤਾਂ ਕਹਿੰਦਾ ਬੜਾ ਵਧੀਆ ਸੈੱਟ ਆ, ਉਹਨੇ ਮੰਮੀ ਸਾਲ ਦੇ ਵਿੱਚ ਵਿੱਚ ਕੋਠੀ ਪਾ ਲਈ ਕਿੱਡੀ ਵੱਡੀ ਹੈ, ਤੇ ਉਹ ਪਿੱਛੋਂ ਸਾਰੇ ਉਹਦੇ, ਉਹਨੇ ਆਪਣੇ ਪਾਪਾ ਨੂੰ ਵੀ ਕਾਰ ਲੈ ਦਿੱਤੀ ਆ, ਆਪਣੀ ਭੈਣ ਨੂੰ ਗਿਫਟ ਦੇ ਵਿੱਚ ਪਤਾ ਨਹੀਂ ਉਹਨੇ ਕੀ ਦਿੱਤਾ, ਉਹਨੇ ਤਾਂ ਸਾਰਾ ਅਗਲਾ ਪਿਛਲਾ ਸਾਰਾ ਸਾਲ ਦੇ ਵਿੱਚ ਹੀ ਕਸਰਾਂ ਮੁਕਾ ਦਿੱਤੀਆਂ।
ਉਹ ਮੰਮੀ ਹੁਣ ਮੇਰੇ ਨਾਲ ਉਹਨਾਂ ਗੱਲ ਹੋਣ ਦੀ ਸੀ, ਕਹਿੰਦਾ ਪਤਾ ਨਹੀਂ ਇੱਥੇ ਕੀ ਰੂਲਸ ਵਗੈਰਾ ਚੇਂਜ ਹੋਏ ਆ, ਅਤੇ ਹੁਣ ਕਹਿੰਦਾ ਇੰਨੀ ਕਮਾਈ ਰਹਿ ਨਹੀਂ ਗਈ, ਅਤੇ ਕਹਿੰਦਾ ਮੇਰਾ ਜੋ ਵੀ ਸੀਗਾ ਮੈਂ ਆਪਣਾ ਲੋਨ ਚੁੱਕਿਆ ਸੀ ਉਹ ਪੂਰਾ ਹੋ ਗਿਆ ਵਾ, ਤਾਂ ਹੁਣ ਮੈਂ ਬਸ ਵਾਪਸ ਹੀ ਆ ਜਾਣਾ ਵਾ, ਇੱਥੇ ਹੀ ਆ ਕੇ ਕੋਈ ਛੋਟਾ ਮੋਟਾ ਕੰਮ ਕਰ ਲੂੰਗਾ। ਕਹਿੰਦਾ ਬਾਹਰ ਨਾ ਸਟਰਗਲ ਹੀ ਰਹਿ ਗਈ ਆ।
ਮੇਰੀ ਗੱਲ ਸੁਣ ਭਰਾਵਾ, ਆਪਾਂ ਤੇ ਪੈਸੇ ਹੀ ਲਾਉਣ ਜੋਗੇ ਆ ਨਾ, ਮਰਜ਼ੀ ਤਾਂ ਤੇਰੀ ਆ, ਕਿਹੜਾ ਕੰਮ ਕਰਨਾ ਕਿਹੜਾ ਨਹੀਂ ਕਰਨਾ ਇਹ ਤੂੰ ਸੋਚ। ਜੇ ਤੂੰ ਕਿਹਾ ਕਿ ਮੈਂ ਅਖੇ ਕੀ ਨਾ ਕਹਿੰਦੇ ਆਪਣਾ ਹੋਟਲ ਰੈਸਟੋਰੈਂਟ ਦਾ ਕੰਮ ਕਰਨਾ, ਉਹ ਤੈਨੂੰ ਕਿਹਾ ਕਰ ਲਾ। ਜੇ ਤੂੰ ਕਿਹਾ ਕੋਸਮੈਟਿਕ ਦਾ ਕੰਮ ਕਰਨਾ, ਉਹ ਤੈਨੂੰ ਕਿਹਾ ਕਰ ਲਾ। ਔਰ ਤੂੰ ਬਾਹਰ ਦਾ ਕਹਿਣ ਡਿਆ ਸੀ, ਤਦ ਵੀ ਤੇਰੇ ਪਾਪਾ ਨੇ ਕਹਿ ਤਾ ਕਰ ਲਾ। ਹੁਣ ਤੇਰੇ ਤੇ ਡਿਸਾਈਡ ਨਾ ਤੂੰ ਕਿਹੜਾ ਕਰਨਾ।
ਉਹ ਮੰਮੀ ਮੈਨੂੰ ਪਤਾ ਵਾ ਕਿ ਮੈਂ ਕੋਈ ਨਾ ਕੋਈ ਕੰਮ ਕਰੂੰਗਾ ਫੇਰ ਹੀ ਫਾਇਦਾ, ਪਰ ਇਹ ਥੋੜ੍ਹੀ ਨਾ ਕਿ ਮੈਂ ਪੈਸੇ ਆਪਣੇ ਖੂਹ 'ਚ ਸੁੱਟਦਾ।
ਕੱਲ੍ਹ ਨੂੰ ਜਾ ਕੇ ਉਹ ਚੀਜ਼ ਦਾ ਨੁਕਸਾਨ ਹੋਵੇ ਆਪਣੇ ਆਪ ਨੂੰ।
ਜੋ ਤੇਰੀ ਮਰਜ਼ੀ ਹੈ ਨਾ ਉਹ ਕਰ, ਮੈਨੂੰ ਨਹੀਂ ਪਤਾ, ਦੱਸ ਤਵੀਂ ਸਾਨੂੰ।
ਯਾਰ ਕੋਈ ਤੇ ਮੈਨੂੰ ਦੱਸ ਦਿਓ, ਮੈਨੂੰ ਤਾਂ ਸਮਝ ਨਹੀਂ ਆਉਂਦੀ ਮੈਂ ਘਰ ਦੇ ਵਿੱਚ ਗੱਲ ਕਰਾਂ ਤੇ ਕਰਾਂ ਕਿਹਦੇ ਨਾਲ, ਕੋਈ ਸਮਝ ਕੇ ਨਹੀਂ ਰਾਜੀ ਮੈਨੂੰ। ਮੈਂ ਕੀ ਕਰਾਂ, ਮੈਂ ਇੱਧਰ ਜਾਵਾਂ ਉੱਧਰ ਜਾਵਾਂ, ਆਹ ਕੰਮ ਕਰਾਂ, ਕੋਈ ਸਮਝਦਾ ਹੀ ਨਹੀਂ ਮੈਨੂੰ ਘਰ ਦੇ ਵਿੱਚ। ਘਰਦਿਆਂ ਨੇ ਨਹੀਂ ਸਮਝਣਾ, ਮੈਨੂੰ ਲੱਗਦਾ ਬਾਹਰ ਜਾ ਕੇ ਨਾ ਬਾਹਰ ਦੇ ਨਾਲ ਗੱਲ ਕਰ ਲਿਆ ਕਰਾਂ ਮੈਂ। ਘੱਟੋ ਘੱਟ ਬਾਹਰਲੇ ਮੈਨੂੰ ਸਹੀ ਐਡਵਾਈਸ ਤੇ ਦਿੰਦੇ ਆ, ਉਹਨਾਂ ਨੂੰ ਇਹ ਤਾਂ ਹੈਗਾ ਵਾ ਕਿ ਕਿਤੇ ਇਹਦਾ ਨੁਕਸਾਨ ਨਾ ਹੋ ਜੇ। ਤੁਹਾਡੇ ਕੋਲ ਤਾਂ ਇੱਕੋ ਚੀਜ਼ ਆ, ਬਸ ਪੈਸਾ ਲਾ ਦਿੰਦੇ, ਪੈਸਾ ਲਾ ਦਿੰਦੇ ਆ।
ਹਾਂ, ਫਿਰ ਸੋਚ ਲਿਆ ਕਿਹੜਾ ਕੰਮ ਕਰਨਾ ਤੇ ਕਿਹੜਾ ਨਹੀਂ?
ਮੈਨੂੰ ਨਹੀਂ ਕੋਈ ਸਮਝ ਲੱਗਣ ਦੀ ਮੈਂ ਕੀ ਕਰਨਾ ਕੀ ਨਹੀਂ ਕਰਨਾ।
ਤੇ ਫਿਰ ਕਿੰਨੇ ਸਮਝਣਾ ਸਾਹਿਲ? ਜੇ ਤੂੰ ਨਹੀਂ ਸਮਝਣਾ ਫਿਰ ਕੌਣ ਸਮਝੂਗਾ? ਵੇਖ, ਕੰਮ ਤੂੰ ਸ਼ੁਰੂ ਕਰਨਾ ਵਾ ਤੇ ਸਮਝਣਾ ਵੀ ਤੇ ਤੈਨੂੰ ਹੀ ਪੈਣਾ ਵਾ। ਹੁਣ ਸਾਨੂੰ ਥੋੜਾ ਪਤਾ ਵਾ ਕਿ ਤੇਰੇ ਮਨ 'ਚ ਕੀ ਚੱਲਣ ਦਿਆ ਜਾਂ ਤੇਰੇ ਦਿਮਾਗ ਦੇ ਵਿੱਚ ਕੀ ਚੱਲਣ ਦਿਆ ਵਾ।
ਪਰ ਤੁਸੀਂ ਵੀ ਤਾਂ ਮੇਰੀ ਸਮਝੋ ਨਾ, ਮੈਂ ਤੁਹਾਡੇ ਨਾਲ ਹੀ ਗੱਲ ਕਰਨੀ ਆ, ਹੋਰ ਮੈਂ ਜਾ ਕੇ ਬਾਹਰ ਦੇ ਨਾਲ ਗੱਲ ਕਰਾਂ?
ਮੈਂ ਤੇ ਕਿਹਾ ਨਹੀਂ ਤੂੰ ਸਾਡੇ ਨਾਲ ਕਿਸੇ ਨਾਲ ਗੱਲ ਨਾ ਕਰ, ਤੂੰ ਗੱਲ ਕਰ। ਤੂੰ ਜਿਹੜਾ ਵੀ ਕੰਮ ਕਰਨਾ ਨਾ, ਰੱਬ ਦਾ ਨਾਮ ਲੈ ਕੇ ਸ਼ੁਰੂ ਕਰ ਲਾ। ਜੇ ਆਪਾਂ ਪਹਿਲਾਂ ਹੀ ਸੋਚੀ ਜਾਵਾਂਗੇ ਕਿ ਆਹ ਕੰਮ ਮੈਂ ਕਰਨਾ ਪਰ ਕੀ ਪਤਾ ਚੱਲਣਾ ਕਿ ਨਹੀਂ ਚੱਲਣਾ, ਫਿਰ ਉਹ ਕੰਮ ਕਿੱਥੋਂ ਚੱਲਣਾ? ਹਮੇਸ਼ਾ ਵੱਡੇ ਵੀ ਕਹਿੰਦੇ ਆ, ਆਪਾਂ ਜਿਹੜਾ ਵੀ ਕੋਈ ਕੰਮ ਕਰਨਾ ਹੋਵੇ ਨਾ, ਪੋਜ਼ਿਟਿਵ ਮਾਈਂਡ ਦੇ ਨਾਲ ਕਰਨਾ ਵਾ, ਤਾਂ ਕਿ ਉਹ ਕੰਮ ਕਰਨ ਤੋਂ ਪਹਿਲਾਂ ਹੀ ਸਾਨੂੰ ਤਰੱਕੀ ਮਿਲ ਜੇ। ਇਹ ਨਹੀਂ ਸੋਚ ਕੇ ਕਰਨਾ, ਹਾਏ ਐਡਾ ਵੱਡਾ ਕੰਮ ਆ, ਜੇ ਆਪਾਂ ਕਰ ਲਿਆ ਸਾਨੂੰ ਘਾਟਾ ਤੇ ਨਹੀਂ ਪੈ ਜਾਊਗਾ, ਸਾਨੂੰ ਆਹ ਤੇ ਨਹੀਂ ਹੋ ਜਾਊਗਾ। ਜੇ ਆਪਾਂ ਇਹੋ ਹੀ ਕੁਝ ਸੋਚਦੇ ਰਹੇ ਫਿਰ ਤੇ ਦੁਨੀਆ ਦਾ ਕੋਈ ਵੀ ਬਿਜ਼ਨਸਮੈਨ ਸਕਸੈਸ ਨਾ ਹੁੰਦਾ, ਕੋਈ ਵੀ ਬਿਜ਼ਨਸਮੈਨ ਬਿਜ਼ਨਸ ਨਾ ਕਰਦਾ। ਇਸ ਕਰਕੇ ਆਪਣੇ ਦਿਮਾਗ ਨਾਲ ਕੰਮ ਲੈ, ਨਾ ਕਿ ਦੂਸਰਿਆਂ ਦੇ ਦਿਮਾਗ ਨਾਲ। ਦੂਜਿਆਂ ਨੇ ਹਮੇਸ਼ਾ ਤੈਨੂੰ ਪਿੱਛੇ ਕਰਨ ਦੀ ਕੋਸ਼ਿਸ਼ ਕਰਨੀ। ਤੇਰੇ ਘਰ ਦੇ ਹੀ ਆ, ਤੇਰੇ ਆਪਣੇ ਹੀ ਆ ਜਿਹੜੇ ਤੇਰਾ ਹਮੇਸ਼ਾ ਸਾਥ ਦੇਣਗੇ, ਹਰ ਇੱਕ ਜਗ੍ਹਾ ਤੇ ਤੇਰੇ ਨਾਲ ਖੜੇ ਰਹਿਣਗੇ। ਬਾਹਰਦਿਆਂ ਨੇ ਨਹੀਂ ਤੇਰੇ ਨਾਲ ਖੜੇ ਰਹਿਣਾ, ਜੋ ਘਰਦਿਆਂ ਨੇ ਖੜੇ ਰਹਿਣਾ। ਚੱਲ ਮੈਨੂੰ ਇੱਕ ਗੱਲ ਦੱਸ, ਤੇਰੇ ਸਾਹਮਣੇ ਦਸ ਸਬਜ਼ੀਆਂ ਪਈਆਂ ਹੋਣ, ਪਨੀਰ ਪਿਆ ਹੋਵੇ, ਮੇਥੀ ਪਈ ਹੋਵੇ, ਗਾਜਰਾਂ ਪਈਆਂ ਹੋਣ, ਮਟਰ ਪਏ ਹੋਣ, ਤੂੰ ਉਹਨਾਂ ਸਾਰਿਆਂ ਦੇ ਵਿੱਚੋਂ ਕਿਹੜੀ ਚੀਜ਼ ਸਿਲੈਕਟ ਕਰੇਂਗਾ ਕਿ ਸਾਰੀਆਂ ਹੀ ਖਾ ਲੇਂਗਾ?
ਨਹੀਂ ਨਹੀਂ, ਸਾਰੀਆਂ ਕਿਉਂ ਖਾਊਂਗਾ ਮੈਂ, ਤਾਂ ਉਹੀ ਚੀਜ਼ ਖਾਊਂਗਾ ਜਿਹੜੇ ਮੇਰੇ ਮਨ ਨੂੰ ਪਸੰਦ ਲੱਗੂਗੀ।
ਤੂੰ ਉਹਨਾਂ ਸਾਰਿਆਂ ਵਿੱਚੋਂ ਇੱਕ ਚੁਆਇਸ ਕਰੇਂਗਾ ਨਾ ਕਿ ਮੈਨੂੰ ਆਹ ਵਧੀਆ ਲੱਗਦੀ ਤੇ ਮੈਂ ਉਹੀ ਲੈਣੀ।
ਹਾਂ, ਭਾਵੇਂ ਅੱਗੇ ਦਸ ਸਬਜ਼ੀਆਂ ਪਈਆਂ ਹੋਣ, ਖਾਊਂਗਾ ਤਾਂ ਮੈਂ ਇੱਕੋ ਹੀ ਜਿਹੜੀ ਮੈਨੂੰ ਜ਼ਿਆਦਾ ਪਸੰਦ ਹੋਊਗੀ।
ਬਸ ਸਾਹਿਲ, ਇਹੋ ਹੀ ਗੱਲ ਆ, ਇਹੋ ਹੀ ਗੱਲ ਤੂੰ ਆਪਣੇ ਬਿਜ਼ਨਸ ਵਿੱਚ ਲੈ ਕੇ ਆ। ਬੜੇ ਕੰਮ ਆ, ਬੜੇ ਹਜ਼ਾਰਾਂ ਲੱਖਾਂ ਕਰੋੜਾਂ ਕੰਮ ਆ, ਪਰ ਜਿਹੜਾ ਤੇਰੇ ਮਨ ਨੂੰ ਵਧੀਆ ਲੱਗਦਾ, ਜਿਹ 'ਚ ਤੂੰ ਐਕਸਪਰਟ ਆ, ਜਿਹ 'ਚ ਤੇਰਾ ਦਿਮਾਗ ਵੀ ਕੰਮ ਕਰਦਾ ਵਾ, ਤੂੰ ਉਹ ਕੰਮ ਕਰ, ਨਾ ਕਿ ਸੁਣੀਆਂ ਸੁਣਾਈਆਂ ਗੱਲਾਂ ਤੇ ਯਕੀਨ ਕਰ ਲੋਕਾਂ ਦੀਆਂ। ਇਸ ਕਰਕੇ ਜਿਹੜਾ ਕੰਮ ਕਰਨਾ ਬਿਲਕੁਲ ਸੀਰੀਅਸ ਹੋ ਕੇ ਪੋਜ਼ਿਟਿਵ ਮਾਈਂਡ ਦੇ ਨਾਲ ਕਰ ਕਿ ਆਹ ਕੰਮ ਮੈਨੂੰ ਬਹੁਤ ਵਧੀਆ ਲੱਗਦਾ, ਮੈਂ ਆਹ ਕਰਨਾ, ਤੂੰ ਉਹ 'ਚ ਪੱਕਾ ਹੀ ਸਫਲ ਹੋ ਜਾਏਗਾ। ਠੀਕ ਆ? ਤੇ ਚਲੋ ਜੀ, ਬਾਕੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਸਾਰੇ ਜਾਣੇ? ਤੇ ਬਾਕੀ ਆਪਾਂ ਇਹਨਾਂ ਨੂੰ ਦੱਸ ਦਿੰਨੇ ਆ ਕਿ ਅੱਜ ਮੁੰਡੇ, ਹਾਂ
ਇਹ ਇਹ ਸਪੈਸ਼ਲ ਮੁੰਡਿਆਂ ਵਾਸਤੇ, ਸਾਹਿਲ ਇਹਦਾ ਮੈਸੇਜ ਦੇਗਾ, ਸਾਹਿਲ ਦੇਗਾ।
ਹਾਂ, ਸਪੈਸ਼ਲ ਮੇਰੀ ਏਜ ਦੇ ਮੁੰਡਿਆਂ ਵਾਸਤੇ ਜਿਹੜੇ ਸੋਚਦੇ ਆ ਕਿ ਕੀ ਕਰੀਏ ਕੀ ਨਾ ਕਰੀਏ, ਬਹੁਤ ਜ਼ਿਆਦਾ ਕਨਫਿਊਜ਼ ਹੋਏ ਹੁੰਦੇ ਆ, ਅਤੇ ਉਹਨਾਂ ਵਾਸਤੇ ਆਪਾਂ ਇੱਕ ਸਟੋਰੀ ਬਣਾਈ ਆ ਕਿ ਤੁਸੀਂ ਇੱਕ ਮਾਈਂਡ ਸੈੱਟ ਰੱਖੋ ਕਿ ਹਾਂ ਇੱਧਰ ਹੀ ਜਾਣਾ ਵਾ।
ਚੱਲ ਦੱਸ।
ਅਤੇ ਜੇ ਤੁਸੀਂ ਸੋਚੋਗੇ ਨਾ ਮੈਂ ਆਹ ਵੀ ਕਰ ਲਾਂ, ਮੈਂ ਉਹ ਵੀ ਕਰ ਲਾਂ, ਨਾ ਤੁਹਾਡਾ ਉਹ ਕੰਮ ਸਹੀ ਹੋਣਾ, ਨਾ ਤੁਹਾਡਾ ਉਹ ਕੰਮ ਸਹੀ ਹੋਣਾ ਵਾ।
ਉਹ ਕਹਾਵਤ ਹੈ ਨਾ, ਦੋ ਬੇੜੀਆਂ 'ਚ ਪੈਰ ਰੱਖੋ, ਹਮੇਸ਼ਾ ਡੁੱਬਦਾ ਹੀ ਆ ਬੰਦਾ।
ਹਾਂ, ਡੁੱਬੋਗੇ।
ਤੇ ਇਸ ਕਰਕੇ ਇੱਕ ਮਾਈਂਡ ਸੈਟ ਰੱਖਣਾ ਚਾਹੀਦਾ।
ਅਤੇ
ਜੇ ਆਪਾਂ ਪਹਿਲਾਂ ਹੀ ਸੋਚ ਲਵਾਂਗੇ ਕਿ ਯਾਰ ਇਹ ਕੰਮ ਤੇ ਸਾਡਾ ਹੋ ਹੀ ਨਹੀਂ ਪਾਣਾ, ਇਹ ਸਾਡਾ ਆਪਾਂ ਕਰ ਹੀ ਨਹੀਂ ਸਕਦੇ,
ਹਾਂ, ਜਿਵੇਂ ਮੈਂ ਸਲਾਹਾਂ ਲਿੱਤੀਆਂ ਨਾ ਲੋਕਾਂ ਕੋਲ, ਆਪਣੇ ਯਾਰਾਂ ਦੋਸਤਾਂ ਕੋਲ ਕਿ ਹਾਂ ਮੈਂ ਆਹ ਕਰ ਲਾਂ, ਮੈਂ ਆਹ ਕਰ ਲਾਂ, ਉਹਨਾਂ ਨੇ ਮੈਨੂੰ ਡੀਮੋਟੀਵੇਟ ਹੀ ਕੀਤਾ। ਅਤੇ ਇੱਦਾਂ ਹੀ ਆ ਕਿ ਤੁਸੀਂ ਜਿੰਨੀਆਂ ਸਲਾਹਾਂ ਲਓਗੇ ਨਾ ਤਾਂ ਡੀਮੋਟੀਵੇਟ ਹੀ ਹੋਵੋਗੇ।
ਪਤਾ ਕੀ ਗੱਲ ਸਾਹਿਲ, ਅਗਲੇ ਸੋਚਦੇ ਆ ਕਿ ਕੰਪੀਟੀਟਰ ਸਾਡਾ।
ਹਾਂ, ਆਪਾਂ ਸੋਚਦੇ ਹਾਂ ਕਿ ਆਪਾਂ ਆਪਣਾ ਸਮਝ ਕੇ ਕਿਸੇ ਦੇ ਨਾਲ ਗੱਲ ਸ਼ੇਅਰ ਕਰਨੀ ਆ, ਪਰ ਉਹ ਸੋਚਦੇ ਕਿ ਨਹੀਂ, ਇੱਕ ਕੰਪੀਟੀਟਰ ਹੋਰ ਮਾਰਕੀਟ ਵਿੱਚ ਆ ਜਾਊਗਾ,
ਕੰਪੀਟੀਟਰ ਖੜਾ ਹੋ ਗਿਆ ਤੇ ਹੂੰ
ਹਾਂ, ਬਾਅਦ ਬਿਲਕੁਲ
ਇਹ ਨਾਲੋਂ ਚੰਗਾ ਇਹਨੂੰ ਪਹਿਲਾਂ ਹੀ ਬਹਾ ਦਿਓ। ਅਤੇ ਤੁਸੀਂ ਪੋਜ਼ੀਟਿਵ ਹੋ ਕੇ ਕੋਈ ਵੀ ਕੰਮ ਸਟਾਰਟ ਕਰਨਾ ਵਾ ਨਾ, ਪੋਜ਼ੀਟਿਵ ਹੋ ਕੇ ਇੱਕ ਮਾਈਂਡ ਸੈਟ ਆਪਣਾ ਬਣਾਓ ਅਤੇ ਬਸ ਉਹਨੂੰ ਕਰ ਦਿਓ ਰੱਬ ਦਾ ਨਾਂ ਲੈ ਕੇ।
ਹੂੰ
ਜੇ ਤੁਸੀਂ ਆਪਣਾ ਮਤਲਬ ਚੰਗੀ ਸੋਚ ਰੱਖ ਕੇ ਉਹ ਕੰਮ ਕਰੋਗੇ ਨਾ, ਉਹਦੇ ਵਿੱਚ ਰੱਬ ਵੀ ਤੁਹਾਡਾ ਸਾਥ ਦੇਊਗਾ ਅਤੇ ਆਟੋਮੈਟਿਕਲੀ ਉਹ ਕੰਮ ਚੱਲੂਗਾ ਹੀ ਚੱਲੂਗਾ ਤੁਹਾਡਾ।
ਬਿਲਕੁਲ।
ਅਤੇ
ਤੇ ਇਹੋ ਹੀ ਆ ਕਿ ਥੋੜ੍ਹਾ ਜਿਹਾ ਹੌਸਲਾ ਰੱਖੋ, ਥੋੜ੍ਹੀ ਹਿੰਮਤ ਰੱਖੋ। ਤੇ ਅੱਜ ਜਿਹੜੇ ਇਹਦੀ ਉਮਰ ਦੇ ਮੁੰਡੇ ਆ, ਇਹ ਨਹੀਂ ਆ ਕਿ ਇੰਨੀ ਛੇਤੀ ਫੈਡਅਪ ਹੋ ਜਾਣਾ, ਇੰਨੀ ਛੇਤੀ ਇਰੀਟੇਟ ਹੋ ਜਾਣਾ, ਇਹ ਲੈ ਸਾਡੀ ਲਾਈਫ 'ਚ ਕੁਛ ਰਹਿ ਨਹੀਂ ਗਿਆ।
ਹਾਂ। ਹੂੰ
ਹਜੇ ਕਿ ਤੁਹਾਡੇ 'ਤੇ ਇੰਨੀਆਂ ਜ਼ਿੰਮੇਵਾਰੀਆਂ ਨਹੀਂ ਹੈਗੀਆਂ, ਨਾ ਕਿ ਮਤਲਬ ਕਿ ਜਿਹੜੇ ਇਹਦੀ ਉਮਰ ਦੇ ਮੁੰਡੇ ਉਹ ਵਿਆਹੇ ਵੀ ਨਹੀਂ ਹੁੰਦੇ, ਨਾ ਤੁਹਾਡੇ ਬੱਚੇ ਆ, ਨਾ ਤੁਹਾਡਾ ਵਿਆਹ ਹੋਇਆ ਵਾ, ਇੰਨੀ ਤੁਹਾਡੇ ਸਿਰ 'ਤੇ ਬੋਝ ਨਹੀਂ ਹੈਗਾ। ਤੁਸੀਂ ਮਤਲਬ ਕਿ ਆਪਣੇ ਵੱਡਿਆਂ ਨੂੰ ਵੇਖੋਗੇ ਕਿੰਨਾ ਘਰ ਦਾ ਸਾਰੀ ਰਿਸਪੋਂਸੀਬਿਲਟੀ ਉਹਨਾਂ ਦੇ ਸਿਰ 'ਤੇ ਹੁੰਦੀ ਆ, ਸਾਰਾ ਘਰ ਸੰਭਾਲਣਾ, ਕਿਸ ਤਰ੍ਹਾਂ ਸਾਰਾ ਕੁਛ ਮੈਨੇਜ ਕਰਨਾ।
ਹੂੰ
ਅਤੇ ਉਹਨਾਂ ਤੋਂ ਥੋੜ੍ਹਾ ਸਿੱਖੋ ਅਤੇ ਆਪਣੇ ਆਪ ਨੂੰ ਨਾ ਕੀ ਕਹਿੰਦੇ ਆ, ਵਧੀਆ ਤਰ੍ਹਾਂ ਬਿਹੇ ਰਵੋ, ਆਪਣਾ ਮਨ ਖੁਸ਼ ਰੱਖੋ, ਕਿਉਂਕਿ ਜੇ ਮਨ ਖੁਸ਼ ਹੋਊਗਾ ਤੁਹਾਨੂੰ ਵੀ ਕੀ ਕਹਿੰਦੇ ਵਧੀਆ ਵਧੀਆ।
ਹੂੰ
ਅਤੇ ਕਿਸ ਸਭ ਤੋਂ ਵੱ ਵੱਡੀ ਗੱਲ ਹੈ, ਕਿਸੇ ਦੇ ਪਿੱਛੇ ਨਾ ਲੱਗੋ। ਜਿਹੜੇ ਤੁਹਾਡੇ ਆਪਣੇ ਆ ਨਾ, ਉਹੀ ਤੁਹਾਨੂੰ ਸਹੀ ਸਲਾਹ,
ਹੂੰ।
ਵੱਡਿਆਂ ਦੀ ਸਲਾਹ ਲੈ ਕੇ
ਹਾਂ ਉਹੀ ਸਹੀ ਸਲਾਹ ਦੇ ਸਕਦੇ ਆ, ਬਾਹਰ ਵਾਲਾ ਤਾਂ ਬਈ ਕੋਈ ਨਹੀਂ ਦੇ ਸਕਦਾ।
ਉਹੀ ਸਲਾਹ ਤੁਹਾਨੂੰ ਦੇਣਗੇ ਸਹੀ, ਬਾਹਰਲਾ ਕੋਈ ਵੀ ਤੁਹਾਨੂੰ ਹਾਂ।
ਤੇ ਚਲੋ ਜੀ, ਜੇ ਤੁਹਾਨੂੰ ਸਾਡੀ ਸਟੋਰੀ ਵਧੀਆ ਲੱਗੀ ਹੋਵੇ, ਸਟੋਰੀ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। Thank you so much.